ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਦੱਸਾਂਗੇ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਢੇ ਪੰਜ ਸਾਲਾਂ ਦੇ ਬਕਾਏ ਦਾ schedule Punjab and Haryana High Court ਵਿੱਚ ਕਿਉਂ ਨਹੀਂ ਪੇਸ਼ ਕੀਤਾ ਗਿਆ ਤੇ ਹੁਣ ਇਹ ਕਦੋਂ ਪੇਸ਼ ਕੀਤਾ ਜਾਵੇਗਾ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਮਿਤੀ ਉਨੱਤੀ ਗਿਆਰਾਂ ਚੌਵੀ ਨੂੰ Sixth Pay Commission ਸੰਬੰਧੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਢੇ ਪੰਜ ਸਾਲਾਂ ਦੇ ਬਕਾਏ ਬਾਰੇ C O C P number ਪੈਂਤੀ ਸੌ ਛੱਬੀ ਆਫ ਵੀਹ ਸੌ ਚੌਵੀ ਤੇ ਕੁਝ ਹੋਰ C O C P ਸੰਬੰਧੀ ਸੁਣਵਾਈ Punjab and Haryana High Court ਵਿੱਚ ਮਿਤੀ ਉਨੱਤੀ ਗਿਆਰਾਂ ਚੌਵੀ ਨੂੰ ਹੋਈ ਸੀ। ਇਹ ਇੱਕ ਅਤੀ ਅਹਿਮ ਸੁਣਵਾਈ ਸੀ, ਜਿਸ ਵਿੱਚ ਲੱਖਾਂ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਤੇਰਾਂ ਹਜ਼ਾਰ ਸੱਤ ਸੌ ਉਣਾਹਠ ਕਰੋੜ ਦੇ ਬਕਾਏ ਸੰਬੰਧੀ ਫੈਸਲਾ ਕੀਤਾ ਜਾਣਾ ਸੀ। ਮਿਤੀ ਬਾਈ ਗਿਆਰਾਂ ਚੌਵੀ ਨੂੰ ਹਾਈ ਕੋਰਟ ਵਿੱਚ ਹੋਈ ਸੁਣਵਾਈ ਵਿੱਚ ਚੀਫ ਵਿੱਤ ਸਕੱਤਰ ਅਜੋਏ ਕੁਮਾਰ ਸਿਨਹਾ ਵੱਲੋਂ ਇੱਕ ਹਫ਼ਤੇ ਦਾ ਸਮਾਂ ਹੋਰ ਮੰਗੇ ਜਾਣ ਤੇ ਇਹ ਸੁਣਵਾਈ ਉਨੱਤੀ ਗਿਆਰਾਂ ਚੌਵੀ ਨੂੰ ਕੀਤੀ ਗਈ। ਇਸ ਸੁਣਵਾਈ ਦੌਰਾਨ ਸਰਕਾਰ ਦੀ ਤਰਫੋਂ ਚੀਫ ਵਿੱਤ ਸਕੱਤਰ ਅਜੇ ਕੁਮਾਰ ਸਿਨਹਾ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ ਹੋਏ ਸਨ। ਮਾਣਯੋਗ Punjab and Haryana High Court ਦੇ ਜੱਜ ਸਾਹਿਬ ਵੱਲੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਢੇ ਪੰਜ ਸਾਲਾਂ ਦਾ ਬਕਾਇਆ ਕਦੋਂ ਤੱਕ ਜਾਰੀ ਕੀਤਾ ਜਾਵੇਗਾ, ਤਾਂ ਇਸ ਸੰਬੰਧੀ ਚੀਫ ਵਿੱਤ ਸਕੱਤਰ ਨੇ ਉੱਤਰ ਦਿੱਤਾ ਕਿ ਇਹ ਬਕਾਇਆ ਸਾਲ ਵੀਹ ਸੌ ਅਠਾਈ ਉਨੱਤੀ ਤੱਕ ਅਦਾ ਕਰ ਦਿੱਤਾ ਜਾਵੇਗਾ। ਪਰੰਤੂ ਜੱਜ ਸਾਹਿਬ ਨੇ ਇਹ ਸਮਾਂ ਵੀ ਜਸਟੀਫਾਈਡ ਨਹੀਂ ਸਮਝਿਆ ਤੇ ਇਸ ਸਮੇਂ ਨੂੰ ਜ਼ਿਆਦਾ ਸਮਾਂ ਕਰਾਰ ਦਿੰਦੇ ਹੋਏ ਇਸ ਤੇ ਇੱਕ ਵਾਰ ਫਿਰ ਗੌਰ ਕਰਨ ਲਈ ਕਿਹਾ। ਇਸ ਸੰਬੰਧੀ ਸਰਕਾਰ ਵੱਲੋਂ ਕੋਰਟ ਪਾਸ ਇੱਕ ਹਫ਼ਤੇ ਦਾ ਹੋਰ ਸਮਾਂ ਮੰਗਿਆ ਗਿਆ, ਜਿਸ ਨੂੰ ਕਿ ਪ੍ਰਵਾਨ ਕਰਦੇ ਹੋਏ ਮਾਣਯੋਗ Punjab and Haryana High Court ਨੇ ਇੱਕ ਹਫ਼ਤੇ ਦਾ ਸਮਾਂ ਹੋਰ ਦਿੰਦੇ ਹੋਏ ਅਗਲੀ ਸੁਣਵਾਈ ਦੀ ਮਿਤੀ ਚਾਰ ਦਸੰਬਰ ਵੀਹ ਸੌ ਚੌਵੀ ਫਿਕਸ ਕਰਦੇ ਹੋਏ ਉਸ ਮਿਤੀ ਨੂੰ ਕੋਈ ਠੋਸ ਤਜਵੀਜ਼ ਦਾ ਸ਼ਡਿਊਲ ਸਾਢੇ ਪੰਜ ਸਾਲਾਂ ਦੇ ਛੇਵੇਂ ਤਨਖਾਹ ਕਮਿਸ਼ਨ ਦੇ ਬਕਾਏ ਬਾਰੇ ਕੋਰਟ ਵਿੱਚ ਪੇਸ਼ ਕਰਨ ਦੀ ਹਦਾਇਤ ਕੀਤੀ। ਗੌਰ ਮਤਲਬ ਹੈ ਕਿ ਮਿਤੀ ਬਾਈ ਗਿਆਰਾਂ ਚੌਵੀ ਦੀ ਬਕਾਏ ਅਦਾ ਕਰਨ ਸੰਬੰਧੀ C O C P ਪੈਂਤੀ ਸੌ ਛੱਬੀ ਆਫ ਵੀਹ ਸੌ ਚੌਵੀ ਬਲਵੰਤ ਸਿੰਘ ਵਰਸਸ ਅਜੋਏ ਕੁਮਾਰ ਸਿਨਹਾ ਵਿੱਚ ਚੀਫ ਵਿੱਤ ਸਕੱਤਰ ਨੇ ਜਵਾਬ ਦਿੱਤਾ ਸੀ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਵੀਹ ਸੌ ਤੀਹ ਇਕੱਤੀ ਤੱਕ ਅਦਾ ਕਰ ਦਿੱਤੇ ਜਾਣਗੇ। ਇੰਨੇ ਲੰਬੇ ਸਮੇਂ ਨੂੰ ਜੱਜ ਸਾਹਿਬ ਨੇ ਬਿਲਕੁਲ ਹੀ ਅਨਜਸਟੀਫਾਈਡ ਮੰਨਦੇ ਹੋਏ ਇਹ ਬਕਾਏ ਜਲਦੀ ਅਦਾ ਕਰਨ ਦੇ ਕੋਈ ਨਿਸ਼ਚਿਤ ਸ਼ਡਿਊਲ ਪੇਸ਼ ਕਰਨ ਦੀ ਹਦਾਇਤ ਕੀਤੀ ਸੀ।
ਹੁਣ ਇਹੀ ਤਵੱਕੋ ਕੀਤੀ ਜਾ ਰਹੀ ਹੈ ਕਿ ਅਗਲੀ ਸੁਣਵਾਈ ਦੀ ਮਿਤੀ ਨੂੰ, ਜਿਹੜੀ ਕਿ ਚਾਰ ਬਾਰਾਂ ਵੀਹ ਸੌ ਚੌਵੀ ਫਿਕਸ ਕੀਤੀ ਗਈ ਹੈ, ਉਸ ਮਿਤੀ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਅਦਾ ਕਰਨ ਲਈ ਕੋਈ ਨਿਸ਼ਚਿਤ ਸ਼ਡਿਊਲ ਪੇਸ਼ ਕੀਤਾ ਜਾ ਸਕਦਾ ਹੈ, ਕਿਉਂਕਿ ਵਾਰ-ਵਾਰ ਮਾਣਯੋਗ Punjab and Haryana High Court ਵੱਲੋਂ ਸਰਕਾਰ ਨੂੰ ਹੋਰ ਸਮਾਂ ਦੇਣ ਦੀ ਇਜਾਜ਼ਤ ਦਿੱਤੇ ਜਾਣ ਦੀ ਸੰਭਾਵਨਾ ਘੱਟ ਹੈ। ਇੱਥੇ ਇੱਕ ਗੱਲ ਹੋਰ ਵੀ ਵਰਣਨਯੋਗ ਹੈ ਕਿ ਸਰਕਾਰ ਵੱਲੋਂ ਸਿਰਫ ਸਾਢੇ ਪੰਜ ਸਾਲਾਂ ਦਾ ਬਕਾਇਆ ਤੇਰਾਂ ਹਜ਼ਾਰ ਸੱਤ ਸੌ ਉਣਾਹਠ ਕਰੋੜ ਹੀ ਦੇਣਯੋਗ ਨਹੀਂ, ਸਗੋਂ ਮਿਤੀ ਇੱਕ ਸੱਤ ਇੱਕੀ ਤੋਂ ਬਾਅਦ ਸਮੇਂ-ਸਮੇਂ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜੋ ਡੀਏ ਦੀਆਂ ਕਿਸ਼ਤਾਂ ਜਾਰੀ ਕੀਤੀਆਂ ਜਾਂਦੀਆਂ ਰਹੀਆਂ ਹਨ, ਉਹਨਾਂ ਦਾ ਲਗਭਗ ਦੋ ਸੌ ਅਠੱਤੀ ਮਹੀਨਿਆਂ ਦਾ ਇਕਤਾਲੀ ਸੌ ਉਨਤਾਲੀ ਕਰੋੜ ਦਾ ਹੋਰ ਬਕਾਇਆ ਵੀ ਹੈ, ਜੋ ਕਿ ਸਰਕਾਰ ਨੇ ਦੇਣਾ ਹੈ। ਇਸ ਸੰਬੰਧੀ ਮਿਤੀ ਤੀਹ ਨੌ ਚੌਵੀ ਨੂੰ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੀ ਚੇਅਰਮੈਨਸ਼ਿਪ ਵਿੱਚ ਹੋਈ ਸਬ ਕਮੇਟੀ ਦੀ ਮੀਟਿੰਗ ਵਿੱਚ ਡੀਏ ਦੀਆਂ ਕਿਸ਼ਤਾਂ ਦੇ ਇਕਤਾਲੀ ਸੌ ਉਨਤਾਲੀ ਕਰੋੜ ਯਾਨੀ ਚਾਰ ਹਜ਼ਾਰ ਇੱਕ ਸੌ ਉਨਤਾਲੀ ਕਰੋੜ ਰੁਪਏ ਦੇ ਬਕਾਏ ਸੰਬੰਧੀ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਸੀ ਤੇ ਸਰਕਾਰ ਨੇ ਇਹ ਐਡੀਸ਼ਨਲ ਦੋ ਸੌ ਅਠੱਤੀ ਮਹੀਨੇ ਦੇ ਬਕਾਏ ਦੀ ਦੇਣਦਾਰੀ ਬਾਰੇ ਵੀ ਸਵੀਕਾਰ ਕੀਤੀ ਸੀ। ਇਹ ਸਾਰੀਆਂ ਦੇਣਦਾਰੀਆਂ ਦੀ ਗੱਲ ਮਾਣਯੋਗ Punjab and Haryana High Court ਵਿੱਚ ਸਰਕਾਰ ਦੁਆਰਾ ਔਨ ਰਿਕਾਰਡ ਬਕਾਇਦਾ ਸਵੀਕਾਰ ਕੀਤੀ ਜਾ ਚੁੱਕੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਵੱਖ-ਵੱਖ ਸੀ ਓ ਸੀ ਪੀਸ ਦੀ ਬਕਾਇਆ ਅਦਾ ਕਰਨ ਸੰਬੰਧੀ ਅਗਲੀ ਸੁਣਵਾਈ ਦੀ ਮਿਤੀ ਯਾਨੀ ਚਾਰ ਦਸੰਬਰ ਵੀਹ ਸੌ ਚੌਵੀ ਨੂੰ ਕਿਹੜਾ ਨਿਸ਼ਚਿਤ ਟਾਈਮ ਬਾਉਂਡ ਸ਼ਡਿਊਲ ਸਰਕਾਰ ਦੁਆਰਾ ਪੇਸ਼ ਕੀਤਾ ਜਾਂਦਾ ਹੈ। ਇਸ ਲਈ ਚਾਰ ਦਸੰਬਰ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਕੋਈ ਖੁਸ਼ਖਬਰੀ ਮਿਲਣ ਦੀ ਪੂਰੀ ਪੂਰੀ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।